ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ ਵੀ 230 ਕਰੋੜ ਰੁਪਏ ਦਾ ਬਿਆਨ ਹੈ ਉਹਨਾਂ ਦਾ ਵੀ 230 ਕਰੋੜ ਰੁਪਏ ਅਸੀਂ ਐਮਬੈਂਕਮੈਂਟ ਸਟਰੈਂਥਨਿੰਗ ਤੇ ਲਾਤੇ ਤੇ ਫੂਲ ਪ੍ਰੂਫ ਅਰੇਂਜਮੈਂਟ, ਐਗਜ਼ੈਕਟ ਵਰਡ ਉਹਨਾਂ ਨੇ ਯੂਜ਼ ਕੀਤਾ ਫੂਲ ਪ੍ਰੂਫ। ਮੇਰਾ ਸਵਾਲ ਹੈ ਉਹ 230 ਕਰੋੜ ਰੁਪਏ ਕਿੱਥੇ ਕਿੱਥੇ ਲੱਗੇ ਸੀਗੇ, ਕਿਹੜੇ ਕਿਹੜੇ ਬੰਨ ਮਜ਼ਬੂਤ ਹੋਏ? ਕਿਉਂਕਿ 9 ਬ੍ਰੀਚਿਸ ਮੈਂ ਦੇਖ ਕੇ ਆਇਆ, ਉਹ ਸਾਰੀਆਂ ਉੱਥੇ ਘੋਨੇਵਾਲ ਦੇ ਆਲੇ ਦੁਆਲੇ 9 ਬ੍ਰੀਚਿਸ ਹੋਈਆਂ ਸਭ। ਅੱਜ ਦੇ ਅਗਰ ਆਪਾਂ ਅਖਬਾਰ ਕੱਢ ਲਈਏ, ਕਹਿੰਦੇ ਆ 45 ਬ੍ਰੀਚਿਸ ਹੋਈਆਂ ਟੋਟਲ, 45 ਬੰਦ ਥਾਂ ਬੰਦ ਜਿਹੜੇ ਬ੍ਰੀਚ ਹੋਏ ਹੈ, ਉਸ ਚੋਂ 42 ਥਾਂ ਰਾਵੀ ਦੇ ਉੱਤੇ ਹੋਏ ਸਭ। ਤੇ ਆ ਜਿਹੜਾ ਦੋ ਫਾੜ ਕਰਦੇ ਆ ਨਾ, ਨਹੀਂ ਜੀ ਕੇਂਦਰ ਤਾਂ ਖਿਲਾਫ ਹੈ ਜੀ, ਬੀਬੀਐਮ ਨੂੰ ਕਹਿ ਕੇ ਡਬੋਤਾ ਜੀ, ਸਾਰੇ ਦਾ ਸਾਰਾ ਨੁਕਸਾਨ ਹੈ ਐਤਕੀ ਰਾਵੀ ਦੇ ਸੱਟ 'ਚ ਆਇਆ ਸਭ। ਸਤਲੁਜ ਵਾਲੀ ਸੱਟ 'ਚ ਤਾਂ ਸਾਡੇ ਵਾਲਾ ਇਲਾਕਾ ਜਿਹੜੇ ਫਾਜ਼ਿਲਕਾ ਦੇ ਕਈ ਪਿੰਡ ਉਹ ਪੱਤਨ ਤੋਂ ਪਾਰ ਉੱਥੇ ਜਾ ਕੇ ਵੱਜਦੀ, ਚਾਹੇ ਕਿੰਨੀ ਮਾਮੇ ਆ ਜਾਓ, ਜਦੋਂ ਪਾਣੀ ਛੱਡਦੇ ਭਾਖੜੇ ਤੋਂ ਸਾਡੇ ਵਾਲੇ ਤਾਂ ਡੋਬੇ 'ਚ ਆਉਂਦੇ ਆਉਂਦੇ ਸਭ। ਪਰ ਆਹ ਜਿਹੜਾ ਨਾ ਰਾਵੀ ਦਾ ਕਰਕੇ ਮੈਂ ਕਿਸੇ ਆਫੀਸਰ ਤੇ ਨਹੀਂ ਉਂਗਲੀ ਚੱਕਦਾ, ਨਾ ਮੈਂ ਕਿਸੇ ਨੂੰ ਕਲੀਨ ਚਿੱਟ ਦਿੰਦਾ। ਮੈਂ ਤਾਂ ਇੰਨਾ ਕਹਿਣਾ ਚਾਹੁੰਦਾ, ਆਹ ਜਿਹੜੀ ਗਲਤ ਇੱਕ ਦੁਰਭਾਵਨਾ ਪੈਦਾ ਕਰਦੇ ਨੇ ਸਾਹਿਬ, ਇਹਨੂੰ ਬੰਦ ਕਰੋ ਸਾਹਿਬ। ਵੀ ਕੇਂਦਰ ਪੰਜਾਬ ਦੇ ਖਿਲਾਫ ਹੈ ਜੀ, ਪੰਜਾਬ ਨੂੰ ਡੋਬਦੇ ਫਿਰਦੇ ਆ, ਕੋਈ ਕਿਸੇ ਨੂੰ ਨਹੀਂ ਡੋਬਦਾ ਸਾਹਿਬ, ਤੁਹਾਡੇ ਲੱਛਣ ਡੋਬੀ ਜਾਂਦੇ ਆ। ਕਿਉਂਕਿ ਅਗਰ ਕ੍ਰਿਸ਼ਨ ਕੁਮਾਰ ਜੀ ਦਾ ਨਾਮ ਲੈਂਦੀ ਹੈ ਕਾਂਗਰਸ, ਉਹਨਾਂ ਦੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਹਿਣ ਦੇ ਨਾਲ ਨਾਲ ਕਾਂਗਰਸ ਵਾਲੇ ਤੋਤੇ ਵਾਂਗੂ ਬੋਲੀ ਜਾਂਦੇ। ਕੁਛ ਹਯਾ ਹੈ ਇਹਨਾਂ 'ਚ ਕਾਂਗਰਸ ਵਾਲੇ 'ਚ? ਉਹਨਾਂ ਨੇ ਕਹਿਤਾ ਭਗਵੰਤ ਮਾਨ ਦਾ ਨਾਮ ਕੋਈ ਨਹੀਂ ਲੈਂਦਾ, ਕੇਜਰੀਵਾਲ ਛੱਡੋ, ਭਗਵੰਤ ਮਾਨ ਜੀ ਦਾ ਮੰਨ ਲੈਣਾ, ਭਗਵੰਤ ਮਾਨ ਜੀ ਤਾਂ ਹੈ ਹੀ ਕੁਛ ਨਹੀਂ ਵਿਚਾਰੇ, ਉਹ ਤਾਂ ਆਪਦਾ ਦਿਨ ਤੋੜੀ ਜਾਂਦੇ। ਕੇਜਰੀਵਾਲ ਦਾ ਨਾਮ ਕੋਈ ਨਹੀਂ ਲੈਂਦੇ ਕਿ ਕ੍ਰਿਸ਼ਨ ਕੁਮਾਰ ਨੇ ਡੋਬਤੇ। ਸਭ ਗੱਲ ਨੂੰ ਗੱਲ ਆਖੋ ਤੁਸੀਂ, ਕੇਜਰੀਵਾਲ ਸਾਹਿਬ ਪਾਣੀ ਕਿਵੇਂ ਛੱਡ ਦੂੰਗਾ, ਪਾਣੀ ਛੱਡੂਗਾ ਉਹ ਤੋਂ ਕੇਜਰੀਵਾਲ ਸਾਹਿਬ ਕਹਿਣਗੇ ਤਾਂ ਪਾਣੀ ਛੱਡਿਆ ਜਾਊਗਾ, ਕਿ ਕ੍ਰਿਸ਼ਨ ਕੁਮਾਰ ਕੀ ਪਾਣੀ ਛੱਡ ਦੂਗਾ? ਮਜ਼ਾਕ ਬਣਾ ਰੱਖਿਆ ਪੰਜਾਬ ਦਾ ਇਹਨਾਂ ਨੇ। ਇਸ ਕਰਕੇ ਮੇਰੀ ਬੇਨਤੀ ਹੈ।
ਕਾਂਗਰਸ ਚੋਂ ਕਿਹਨੇ ਫਾਲੋ ਕੀਤਾ?
ਹਾਂਜੀ
ਮਤਲਬ ਤੁਹਾਡਾ ਮਤਲਬ ਇਹ ਪਠਾਨ ਮਾਜਰਾ ਸਟਾਰਟ
ਨਹੀਂ ਸਾਹਿਬ, ਪਠਾਨ ਮਾਜਰਾ ਜੀ ਹਾਂ, ਪਠਾਨ ਮਾਜਰਾ ਨੇ ਬਿਆਨ ਦਿੱਤਾ, ਨਾਲ ਦੀ ਨਾਲ ਸਾਡੇ ਸੀਡਬਲਯੂ ਜਨਰਲ ਸੈਕਟਰੀ ਕਾਂਗਰਸ ਦੇ ਉਹਨਾਂ ਦੇ ਬਿਆਨ ਆ ਗਿਆ ਜੀ। ਤੁਸੀਂ ਜਾਣਦੇ ਹੋ ਜੀ, ਆਈਪੀ ਜੀ ਗੁਆਂਢ 'ਚ ਬੈਠੇ ਹੈ ਡੇਰੇ ਤੋਂ, ਚਿੱਠੀ ਲਿਖੀ ਹੋਈ ਹੈ, ਚਿੱਠੀ ਭੇਜ ਦੇਣਾ, ਚਿੱਠੀ ਦੀ ਕਾਪੀ ਭੇਜ ਦੂੰਗਾ ਤੁਹਾਨੂੰ। ਇੱਕ ਸੈਕਿੰਡ ਮੈਂ ਫਿਨਿਸ਼ ਕਰਨਾ ਆ ਰਿਹਾ ਸਾਹਿਬ। ਤੀਜਾ ਮੇਰਾ ਸਵਾਲ ਕੇਜਰੀਵਾਲ ਸਾਹਿਬ ਨੂੰ।
ਸੀਐਮ ਨੂੰ, ਇਹ ਸੀਐਮ ਦਾ ਨਾਮ ਕਿਉਂ ਨਹੀਂ ਲਿਆ?
ਹਾਂਜੀ, ਮੈਂ ਕਿਉਂ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ, ਆਮ ਆਦਮੀ ਪਾਰਟੀ ਸਰਕਾਰ ਦਾ ਨਾਮ ਨਹੀਂ ਲਿਆ, ਕ੍ਰਿਸ਼ਨ ਕੁਮਾਰ ਦਾ ਨਾਮ ਲਈ ਜਾਂਦੇ।
ਨਹੀਂ, what's the reason?
Reason because ਡਰ ਲੱਗਦਾ ਸਾਹਿਬ। ਅੱਛਾ ਕਮਾਲ ਕਰੀ ਜਾਂਦੇ ਆਈਪੀ ਜੀ, ਤੁਹਾਡੇ ਫੋਨ ਆ ਜੇ ਚੀਫ ਮਿਨਿਸਟਰ ਦਾ ਵੀ ਮੈਂ ਤੁਹਾਡੇ ਖਾਤੇ ਖੋਲ ਕੇ ਭੇਜ ਦੂੰਗਾ। ਭੇਜਣ ਲੱਗਿਆ ਵਿਜੀਲੈਂਸ ਮੇਰੇ ਖਿਆਲ 'ਚ ਕਲਮ ਤੁਹਾਡੀ ਵੀ ਫੜੀ ਜੂਗੀ, ਤੁਸੀਂ ਤਗੜੇ ਹੋ, ਅੱਜ ਤੇ ਅੜੀ ਜਾਂਦੇ, ਮੈਂ ਸਾਡੇ ਵਰਗਾ ਕਮਜ਼ੋਰ ਬੰਦਾ ਤਾਂ ਨਾਲ ਦੀ ਨਾਲ ਜਵਾਬ ਦੇ ਜੂਗਾ ਜੀ। ਉਹ ਐਡੇ ਐਡੇ ਤਗੜੇ 6.25 6 ਫੁੱਟ ਦੇ ਪ੍ਰਧਾਨ ਹੈ, ਉਹ ਤਾਂ ਗੋਡੀਆਂ ਪਰਨੇ ਹੋਏ ਪਏ ਹੈ, ਉਹ ਤਾਂ ਖੰਘਦੇ ਹੀ ਨਹੀਂ। ਨਾਮ ਤਾਂ ਲੈਣਾ ਜ਼ਰੂਰ ਕ੍ਰਿਸ਼ਨ ਕੁਮਾਰ ਦਾ, ਉਹ ਤਾਂ ਕ੍ਰਿਸ਼ਨ ਕੁਮਾਰ ਛੱਡ ਹਰੇ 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 ਕ੍ਰਿਸ਼ਨ ਕਰਦੇ ਫਿਰਦੇ ਹੈ। ਇਸ ਕਰਕੇ ਇੱਕ ਮੇਰੀ ਆ ਕੇ ਸਵਾਲ ਹੈ ਸਾਹਿਬ ਕੇਜਰੀਵਾਲ ਸਾਹਿਬ ਤੋਂ। ਕੇਜਰੀਵਾਲ ਸਾਹਿਬ, ਪੰਜਾਬ 'ਚ ਮਜ਼ਦੂਰ ਵੀ ਵਸਦੇ ਆ, ਗਰੀਬ ਵੀ ਵਸਦੇ ਆ। ਉਹ ਜਿਹੜੇ 13,000 ਕਰੋੜ ਦਾ ਤੁਸੀਂ ਬਣਾ ਕੇ ਖਾਕਾ ਭੇਜਿਆ ਹੈ, ਉਹਦੇ 'ਚ ਕਿਤੇ ਮਜ਼ਦੂਰਾਂ ਦਾ ਖਾਤਾ ਹੀ ਕਿਤੇ ਹੈ ਨਹੀਂ ਸਭ, ਕੋਈ ਨਾਮ ਹੀ ਨਹੀਂ ਲਿਆ। ਉਹਨਾਂ ਦੇ ਵਾਸਤੇ ਕਿਵੇਂ ਆਊਗਾ? ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸਾਹਿਬ, ਚਾਹੇ ਸਾਡੀ ਉਦੋਂ ਤਾਈਂ ਅਸੀਂ ਬਹਾਲ ਸੀ, ਜਦੋਂ ਚਿੱਟੀ ਮੱਖੀ ਆ, ਮੈਂ ਜਿਹਨੂੰ ਨੀਲੀ ਮੱਖੀ ਕਹਿੰਦਾ ਸੀਗਾ, ਜਦੋਂ ਨਰਮੇ ਤੇ ਗਾਜ ਪਈ ਹੈ, 660 ਕਰੋੜ ਰੁਪਏ ਤੁਸੀਂ ਤੁਹਾਡੇ ਰਾਜ 'ਚ ਵੰਡੇ ਗਏ ਜੀ ਉਸ ਟਾਈਮ ਕਾਲੀਆ ਸਾਹਿਬ, 660 ਕਰੋੜ ਰੁਪਏ, ਉਦੋਂ 10% ਕਿਸਾਨ ਮਜ਼ਦੂਰਾਂ 'ਚ 66 ਕਰੋੜ ਰੁਪਈਆ ਵੰਡਿਆ ਗਿਆ ਸੀਗਾ ਸਾਹਿਬ। ਮੈਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ, ਮੈਂ ਕਿਹਾ ਪ੍ਰਧਾਨ ਮੰਤਰੀ ਜੀ, ਹੋਰ ਨਹੀਂ ਤਾਂ ਘੱਟੋ ਘੱਟ ਸਾਡੀ ਆ ਮਨਰੇਗਾ ਵਾਲੇ 100 ਤੋਂ 150 ਕਰਾ ਦਿਓ। ਨਾਲ ਅਫਸਰ ਸੀ, ਉਹ ਕਹਿੰਦੇ ਜਾਖੜ ਸਾਹਿਬ, ਪਹਿਲਾਂ 100 ਤਾਂ ਦਿਨ ਪੂਰੇ ਕਰਵਾ ਲਓ, 150 ਦਾ ਪਾਸੇ ਹੈ। ਇੱਥੇ 35 ਜਾਂ 37 ਦਿਨ ਮਨਰੇਗਾ ਲੱਗ ਰਹੀ ਹੈ। ਮਜ਼ਦੂਰਾਂ ਦਾ ਘਰ ਵੀ ਭਰਨਾ ਕਿ ਨਹੀਂ ਭਰਨਾ ਸਾਹਿਬ? ਇਸ ਕਰਕੇ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ, ਰਾਜਨੀਤੀ ਨਾ ਕਰੇ। ਇਸ ਕੋਝੇ ਟਾਈਮ ਦੇ ਅੰਦਰ ਕੇਂਦਰ ਸਰਕਾਰ ਨਾਲ ਖੜੀ ਹੈ, ਡਟ ਕੇ ਖੜੀ ਹੈ। ਅਸੀਂ ਪੂਰੀ ਡਟ ਕੇ ਜਿਹੜੇ ਜਦੋਂ ਰਿਪੋਰਟ ਬਣ ਕੇ ਜਾਂਦੀ ਹੈ, ਹਰ ਕਿਸਮ ਦੀ ਮਦਦ ਕਰਾਂਗੇ। ਇਹਨਾਂ ਨੇ ਕਿਸਾਨਾਂ ਦੇ ਮੁਆਵਜ਼ੇ 'ਚ ਉਸ 13,000 ਕਰੋੜ ਦੇ ਅੰਦਰ ਸਿਰਫ 1800 ਕਰੋੜ ਰੁਪਇਆ ਕਿਸਾਨ ਦਾ ਮੁਆਵਜ਼ਾ ਪਾਇਆ ਸਾਹਿਬ। 1800 ਕਰੋੜ ਰੁਪਇਆ, 1800 ਦਾ ਮਤਲਬ ਹੈ ਕਰੀਬਨ 4 ਲੱਖ ਦਾ, ਅਗਰ 4 ਲੱਖ ਕੁਛ ਹਜ਼ਾਰ ਜਿਹੜੇ ਕਿਸਾਨ ਹੈ, 50,000 ਰੁਪਏ ਏਕੜ ਦੇ ਹਿਸਾਬ ਦਾ ਉਹਨਾਂ ਨੇ ਪਾਇਆ ਹੈ, ਜਿਹਦੇ ਵਿੱਚ 40,000 ਦਾ ਪਰ ਏਕੜ ਅਗਰ ਮੁਆਵਜ਼ਾ ਦਿੱਤਾ ਜਾਵੇ, 1600 ਕਰੋੜ ਰੁਪਇਆ ਬਣਦਾ ਸਾਹਿਬ। 1600 ਕਰੋੜ ਰੁਪਇਆ ਆਲਰੇਡੀ ਆ ਚੁੱਕਿਆ ਇਹਨਾਂ ਨੂੰ, ਉਹ ਦੇ ਰਹੀ ਹੈ ਸਰਕਾਰ, ਕੇਂਦਰ ਸਰਕਾਰ, ਮੋਦੀ ਸਾਹਿਬ ਕਹਿ ਕੇ ਗਏ ਹੈ। ਮਕਾਨਾਂ ਦੇ, ਸੜਕਾਂ ਦੇ, ਬੱਚਿਆਂ ਦੀ ਪੜ੍ਹਾਈ ਦੇ, ਸਕੂਲਾਂ ਦੇ, ਗਵਰਨਮੈਂਟ ਬਿਲਡਿੰਗਸ ਦੇ, ਉਹ ਸਾਰੇ ਕੰਮ ਕਰਾਏ ਜਾਣਗੇ। And on top of that, ਜਿਸ ਤਰ੍ਹਾਂ ਉਸ ਦਿਨ ਮੈਂ ਕਹਿ ਰਿਹਾ ਸੀ, ਉਹ ਨਾਵਲ ਹੈ ਨਾ ਸਾਹਿਬ ਉਹਨਾਂ ਦਾ ਡਾਲਰਿੰਪਲ ਦਾ ਕਿਹੜਾ, ਜਿਹੜਾ ਕਹਿੰਦਾ "There are no full stops. This is not a full stop Sahib, this is a comma." 1600 crore ਆਹ ਕੌਮਾ ਹੈ ਸਾਹਿਬ, ਇਹਦੇ ਬਾਅਦ ਵਾਲੀ ਤਾਂ ਜੇ ਕਥਾ ਲਿਖਣੀ ਜਾਣੀ ਹੈ। ਤੁਸੀਂ ਤਰੀਕੇ ਨਾਲ ਗੱਲ ਕਰੋ, ਮਜ਼ਾਕ ਨਾ ਬਣਾਓ ਪ੍ਰਧਾਨ ਮੰਤਰੀ ਦੇ ਸਾਹਮਣੇ। Send somebody who is mature enough, who understands the issue. ਇਹਨਾਂ ਸਾਰੇ 'ਚ ਤੁਸੀਂ ਬੂਝ ਬੁਝਾਕੜੋ, ਤੁਸੀਂ ਜਾਓ। ਹੁਣ ਤਾਂ ਸਿਹਤ ਤੁਸੀਂ ਕਾਮਯਾਬ ਹੋ ਗਈ, ਜਾ ਕੇ ਗੱਲ ਕਰੋ, ਪੰਜਾਬ ਦਾ ਪੱਖ ਰੱਖੋ। ਪੰਜਾਬ ਦੇ ਨਾਲ ਸਾਰੀਆਂ ਪਾਰਟੀਆਂ ਖੜੀਆਂ। ਮੈਂ ਸੁਨੀਲ ਆਪਣੇ ਬੀਜੇਪੀ ਦਾ ਨਹੀਂ ਗੱਲ ਕਰਦਾ, ਹਰੇਕ ਕੋਈ ਜੈਨੂਇਨ ਗੱਲ ਹੋਊਗੀ, ਠੀਕ ਹੈ, ਤੁਹਾਡੇ ਇਸ਼ਾਰੇ ਤੇ ਤੋਤੇ ਵਾਂਗੂ ਬੋਲਦੇ ਆ, ਕਾਂਗਰਸੀ ਬੋਲੀ ਜਾਣ, ਪਰ ਉੱਥੇ ਜਦੋਂ ਜਾ ਕੇ ਜਦੋਂ ਨਿੱਤਰੇ ਨਾ ਸਾਹਿਬ, ਸਾਰਿਆਂ ਨੂੰ ਪੰਜਾਬ ਦੇ ਹੱਕ 'ਚ ਨਿੱਤਰਨਾ ਪਊਗਾ। ਸੋ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ।